ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਆ? ਅਸੀਂ ਬਿਲਕੁਲ ਠੀਕ ਹਾਂ। ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਆਪਣੇ ਘਰਾਂ ਵਿੱਚ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਇੱਕ ਵਾਰ ਫੇਰ ਅਸੀਂ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣੀਆਂ। ਤੁਸੀਂ ਆਪਣੇ ਦਿਲਾਂ ਵਿੱਚ ਸਾਨੂੰ ਜਗ੍ਹਾ ਦਿੱਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਤਰ੍ਹਾਂ ਹੀ ਹੱਸਦੇ ਮੁਸਕਰਾਉਂਦੇ ਰਹੋ, ਇਸ ਤਰ੍ਹਾਂ ਹੀ ਖੁਸ਼ ਰਹੋ। ਤੇ ਖੁਸ਼ੀਆਂ ਕਹਿੰਦੇ ਐਵੇਂ ਨਹੀਂ ਮਿਲਦੀਆਂ, ਤੇ ਖੁਸ਼ ਰਹਿਣ ਲਈ ਇੱਕੋ ਇੱਕ ਫਾਰਮੂਲਾ ਹੈ ਕਿ ਆਪਾਂ ਨੂੰ ਦੂਜੇ ਲਈ ਵੀ ਖੁਸ਼ੀਆਂ ਮੰਗਣੀਆਂ ਚਾਹੀਦੀਆਂ। ਕਿਸੇ ਨੂੰ ਦੁੱਖ ਦੇ ਕੇ ਜਿੰਨੇ ਮਰਜ਼ੀ ਮੱਥੇ ਟੇਕੀ ਜਾਓ, ਰੱਬ ਖੁਸ਼ ਨਹੀਂ ਹੋਣਾ। ਕਿਸੇ ਨੂੰ ਖੁਸ਼ੀ ਦਿਓ ਤੇ ਫਿਰ ਦੇਖੋ ਰੱਬ ਖੁਸ਼ੀ ਨਾਲ ਤੁਹਾਡੀਆਂ ਵੀ ਝੋਲੀਆਂ ਭਰ ਦੇਊਗਾ। ਸੋ ਇਸ ਲਈ ਖੁਸ਼ ਰਹਿਣਾ ਤੇ ਦੂਜਿਆਂ ਲਈ ਵੀ ਖੁਸ਼ੀ ਮੰਗੋ, ਸੁਖੀ ਰਹਿਣਾ ਤੇ ਦੂਜਿਆਂ ਲਈ ਵੀ ਸੁੱਖ ਮੰਗੋ, ਫਿਰ ਹੀ ਆਪਾਂ ਖੁਸ਼ ਰਹਿ ਸਕਦੇ ਹਾਂ, ਫਿਰ ਹੀ ਆਪਾਂ ਸੁਖੀ ਰਹਿ ਸਕਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਆ, ਹੈ ਨਾ, ਸਾਨੂੰ ਬਹੁਤ ਚੰਗਾ ਲੱਗਦਾ। ਸੋ ਹੁਣ ਆਪਾਂ ਦਿੰਦੇ ਹਾਂ ਪਿਛਲੀ ਬਾਤ ਦਾ ਜਵਾਬ। ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਨਾ ਕੁਛ ਖਾਂਦੇ ਨਾ ਕੁਛ ਪੀਂਦੇ, ਰੱਬ ਉਹਨਾਂ ਨੂੰ ਪਾਲੇ। ਤੇ ਇਸ ਦਾ ਜਵਾਬ ਸੀ ਜੀ ਅੱਖਾਂ। ਇੱਥੇ ਸਾਨੂੰ ਇੱਕੋ ਹੀ ਜਵਾਬ ਆਇਆ ਜੀ, ਯੂਪੀ ਦੇ ਪੰਜਾਬੀ ਪਿੰਡ। ਤੇ ਇੱਦਾਂ ਹੀ ਚੈਨਲ 'ਤੇ ਆਉਂਦੇ ਰਹੀਓ, ਇੱਦਾਂ ਹੀ ਆਪਣਾ ਆਪਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਰਹੀਏ ਤੇ ਸਾਨੂੰ ਬਹੁਤ ਚੰਗਾ ਲੱਗਦਾ। ਤੁਸੀਂ ਸਾਡੇ ਚੈਨਲ 'ਤੇ ਆਉਂਦੇ ਆ, ਬਾਤਾਂ ਦੇ ਜਵਾਬ ਦਿੰਦੇ ਆ, ਤੇ ਇੱਦਾਂ ਹੀ ਚੈਨਲ 'ਤੇ ਆਉਂਦੇ ਰਹੀਓ, ਇੱਦਾਂ ਹੀ ਆਪਾਂ ਬਾਤਾਂ ਪਾਉਂਦੇ ਰਹੀਏ ਇੱਕ ਦੂਜੇ ਨਾਲ। ਬਾਤਾਂ ਜਿਹੜੀਆਂ ਸੀਗੀਆਂ ਪਹਿਲਾਂ ਤਾਂ ਬਹੁਤ ਪਾਉਂਦੇ ਸੀਗੇ, ਹੈ ਨਾ, ਲੋਕ ਬੈਠ ਕੇ, ਕਿਉਂਕਿ ਉਦੋਂ ਮੋਬਾਇਲ, ਟੀ ਵੀ ਕੁਛ ਹੈ ਨਹੀਂ ਸੀਗਾ, ਤੇ ਲੋਕਾਂ ਦਾ ਇਹੀ ਇੱਕ ਮਨੋਰੰਜਨ ਹੁੰਦਾ ਸੀਗਾ, ਬਾਤਾਂ ਪਾ ਲਈਆਂ, ਹੈ ਨਾ, ਇੱਕ ਪੁਰ ਗਿਣ ਲਏ, ਇੱਕ ਦੂਜੇ ਨਾਲ ਦੁੱਖ ਸੁੱਖ ਕਰ ਲਿਆ, ਇੱਕ ਦੂਜੇ ਕੋਲ ਦੁੱਖ ਸੁੱਖ ਪੁੱਛ ਲਿਆ। ਅੱਗੇ ਤਾਂ ਆਟਾ ਵੀ ਮੰਗ ਕੇ ਲਿਆਉਂਦੇ ਹੁੰਦੇ ਸੀ, ਇੱਕ ਦੂਜੇ ਨੂੰ ਕੋਈ ਚੀਜ਼ ਬਣੀ ਤਾਂ ਦੇ ਕੇ ਆਉਣੀ, ਕੋਈ ਪਿੰਨੀਆਂ ਬਣਾਉਂਦਾ ਹੁੰਦਾ ਸੀ, ਸ਼ੌਂਕ ਨਾਲ ਇੱਕ ਦੂਜੇ ਨੂੰ ਦੇ ਕੇ ਆਉਂਦੇ ਹੁੰਦੇ ਸੀਗੇ ਕਿ ਆਹ ਦੇਖ ਖਾ ਤੂੰ ਵੀ, ਅਸੀਂ ਪਿੰਨੀਆਂ ਬਣਾਈਆਂ। ਤੇ ਹੁਣ ਉਹ ਚੀਜ਼ਾਂ ਨਹੀਂ ਰਹਿ ਗਈਆਂ, ਤੇ ਹੁਣ ਤਾਂ ਲੋਕ ਟੀ ਵੀ 'ਤੇ ਅਤੇ ਮੋਬਾਇਲ 'ਤੇ ਲੱਗ ਗਏ ਆ। ਤੇ ਅਸੀਂ ਇਹੀ ਸਾਡੇ ਕੋਸ਼ਿਸ਼ ਆ ਕਿ ਆਪਾਂ ਉਸ ਕਲਚਰ ਨੂੰ ਇੱਦਾਂ ਹੀ ਰੱਖੀਏ। ਤੇ ਮੇਰੇ ਖਿਆਲ ਨਾਲ ਸਾਨੂੰ ਬਹੁਤ ਵਧੀਆ ਸਾਥ ਦੇ ਰਹੇ ਆ ਤੁਸੀਂ, ਬਹੁਤ ਚੰਗਾ ਲੱਗਦਾ ਹੈ, ਕਿਉਂਕਿ ਕਿਤੇ ਉਹ ਕਲਚਰ ਨੂੰ ਸਾਰੇ ਭੁੱਲ ਕੇ ਨਹੀਂ ਬੈਠੇ। ਹਾਲੇ ਵੀ ਉਹ ਉਹ ਲੋਕ, ਉਹ ਭੈਣ ਭਰਾ, ਉਹ ਯਾਰ ਦੋਸਤ ਹੈਗੇ ਆ ਜਿਹੜੇ ਉਸ ਕਲਚਰ ਨੂੰ ਹਾਲੇ ਵੀ ਯਾਦ ਕਰਦੇ ਆ, ਭਾਵੇਂ ਉਹ ਕਿਸੇ ਵੀ ਮੁਲਕ ਵਿੱਚ ਬੈਠੇ ਆ, ਦੇਸ਼ ਚੋਂ ਬਾਹਰ ਬੈਠੇ ਆ, ਫਿਰ ਵੀ ਉਹ ਆਪਣੇ ਕਲਚਰ ਨਾਲ ਜੁੜੇ ਹੋਏ ਆ, ਆਪਣੀ ਮਿੱਟੀ ਨਾਲ ਜੁੜੇ ਹੋਏ ਆ, ਤੇ ਸਾਨੂੰ ਬਹੁਤ ਚੰਗਾ ਲੱਗਦਾ ਹੈ। ਤੇ ਇੱਦਾਂ ਹੀ ਆਪਾਂ ਜੁੜੇ ਰਹੀਏ, ਇੱਦਾਂ ਹੀ ਆਪਾਂ ਇੱਕ ਦੂਜੇ ਨਾਲ ਮਿਲਦੇ ਰਹੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਸਾਰੇ? ਉਮੀਦ ਹੈ ਸਾਰੇ ਠੀਕ ਹੀ ਹੋਣਗੇ। ਹੋਰ ਆਪਣਾ ਬਾਤਾਂ ਦਾ ਸਿਲਸਿਲਾ ਇੱਦਾਂ ਹੀ ਚੱਲਦਾ ਰਹਿਣਾ ਆ ਤੇ ਇੱਦਾਂ ਹੀ ਚੱਲਦਾ ਰਹੂਗਾ ਤੁਹਾਡੇ ਸਾਥ ਦੇ ਨਾਲ। ਤੁਸੀਂ ਸਾਡਾ ਸਾਥ ਇੱਦਾਂ ਹੀ ਦਿੰਦੇ ਰਹੋ, ਸਾਡੇ ਨਾਲ ਨਾਲ ਇੱਦਾਂ ਹੀ ਆਪਾਂ ਗੱਲਾਂ ਬਾਤਾਂ ਕਰਦੇ ਰਹੀਏ, ਤਾਂ ਰਾਜੀ ਖੁਸ਼ੀ ਇੱਕ ਦੂਜੇ ਦਾ ਪੁੱਛਦੇ ਰਹੀਏ, ਹਾਲ ਚਾਲ ਇੱਕ ਦੂਜੇ ਦਾ ਪੁੱਛਦੇ ਰਹੀਏ। ਤਾਂ ਵਾਹਿਗੁਰੂ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਤਾਂ ਇਸੇ ਤਰ੍ਹਾਂ ਹੀ ਆਪਾਂ ਬਾਤਾਂ ਪਾਉਂਦੇ ਰਹੀਏ, ਹਨਾ, ਤਾਂ ਗੱਲਾਂ ਬਾਤਾਂ ਕਰਦੇ ਰਹੀਏ। ਤਾਂ ਹੁਣ ਆਪਾਂ ਪਾਉਂਦੇ ਹਾਂ ਜੀ ਅੱਜ ਦੀ ਬਾਤ। ਅੱਜ ਦੀ ਬਾਤ ਹੈਗੀ ਆ ਜੀ, ਪਾਰੋਂ ਆਏ ਦੋ ਅੰਗਰੇਜ਼, ਇੱਕ ਮੱਠਾ ਇੱਕ ਤੇਜ਼। ਹੁਣ ਇਹ ਬਾਤ ਤੁਸੀਂ ਬੁੱਝਣੀ ਹੈ ਜੀ ਅਗਲੇ ਹਫਤੇ। ਤਾਂ ਆਪਾਂ ਫੇਰ ਕੋਈ ਨਵੀਂ ਬਾਤ ਲੈ ਕੇ ਆਵਾਂਗੇ, ਇੱਦਾਂ ਹੀ ਤੁਹਾਡੇ ਨਾਲ ਮਿਲਦੇ ਰਵਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।